ਚਲੋ ਇਹ ਤੇ ਬੜੀ ਵੱਡੀ ਨਾ ਖੁਸ਼ੀ ਵਾਲੀ ਗੱਲ ਹੈਗੀ ਆ, ਪਰ ਤੁਹਾਨੂੰ ਵੀ ਪਤਾ ਹੀ ਹੈ ਮੰਮੀ ਕਿ ਸਾਰਾ ਇੱਕ ਤਿਆਰੀ ਹੋਈ ਪਈ ਆ, ਕਾਗਜ਼ ਵਗੈਰਾ ਵੀ ਸਾਰਾ ਕੁਝ ਕੰਮ ਓਕੇ ਹੋ ਗਿਆ ਹੋਇਆ ਵਾ, ਇੰਨੇ ਪੈਸੇ ਵੀ ਭਰੇ ਹੋਏ ਆ ਆਪਾਂ ਤੇ ਬਾਕੀ ਜੋ ਵੀ ਆ, ਪਰ ਇੱਕ ਗੱਲ ਤੇ ਵਧੀਆ ਵਾ ਨਾ, ਫਿਰ ਪਿੱਛੋਂ ਦਾਦੀ ਤੇ ਮੰਮੀ ਤੇ ਪੋਤਰਾ ਤਿੰਨੋਂ ਹੀ ਆਉਣਗੇ। ਠੀਕ ਹੈ ਨਾ?
ਬਿਲਕੁਲ ਗੱਲ ਸਹੀ ਕਹੀ ਹੈ ਨਾ, ਗੱਲ ਕਦੀ ਝੂਠੀ ਹੋ ਹੀ ਨਹੀਂ ਸਕਦੀ। ਪਿਓ ਨਾਲ ਵੱਧ ਕੇ ਖੁਸ਼ੀ ਕਿਸੇ ਨੂੰ ਨਹੀਂ ਹੋ ਸਕਦੀ। ਚਲੋ ਮਹਾਰਾਜ ਕਰੇ, ਮੈਂ ਤੇ ਕਹਿੰਦੀ ਜਦੋਂ ਤੁਸੀਂ ਅਮਰੀਕਾ ਜਾਓ, ਕੰਮਕਾਰ ਸੈੱਟ ਹੋਵੇ, ਫੇਰ ਹੀ ਖੁਸ਼ੀਆਂ ਤੁਹਾਡੇ ਘਰ ਆਉਣ, ਕਿਉਂਕਿ ਇੱਕ ਤਾਂ ਤੁਸੀਂ ਸਿਆਣੇ ਹੋ ਜਾਓਗੇ, ਥੋੜੀ ਮੈਚੁਰਿਟੀ ਆ ਜਾਂਦੀ ਨਾਲ ਨਾ, ਥੋੜਾ ਜੀਣ ਦਾ ਸਲੀਕਾ ਮਿਲ ਜਾਂਦਾ ਹੈ ਨਾ, ਸਮਝ ਆ ਜਾਂਦੀ ਹੈ, ਹਜੇ ਤੇ ਥੋੜਾ ਬਚਪਨਾ ਹੈਗਾ ਵੈ।
ਖੁਸ਼ੀ ਹੈ। ਬਿਲਕੁਲ। ਹੂੰ ਹੂੰ। ਹਾਂਜੀ ਹਾਂਜੀ। ਹੂੰ, ਚਲੋ।
ਵੈਸੇ ਦਵਾਈ ਲਿਆਂਦੀ ਆ ਤੇ ਇਹਨੂੰ ਦੋ ਕੁ ਦਿਨ ਨਾ ਕੋਈ ਫਾਲਤੂ ਨਾ ਖਵਾਇਓ, ਕਹਿੰਦੇ ਪੇਟ ਖਰਾਬ ਹੈਗਾ, ਡਿਸਟਰਬ ਹੋ ਜਾਂਦਾ ਨਾ ਫਾਲਤੂ ਚੀਜ਼ ਖਾ ਲਓ।
ਅੱਛਾ। ਹੂੰ ਹੂੰ।
ਨਹੀਂ।
ਤੇ ਬਸ ਇਹ ਦਵਾਈ ਦੂਈ ਖਾਵੇ ਤੇ ਮੈਂ ਹੀ ਇਹਨੂੰ ਆਵਾਂਗੀ, ਲੈ ਜਾਵਾਂਗੀ, ਮੈਂ ਹੀ ਉਹ ਦਵਾਈ ਲੈ ਆਵਾਂਗੀ, ਸਾਡੀ ਗਲੀ ਦਾ ਹੀ ਡਾਕਟਰ ਹੈ।
ਨਹੀਂ, ਕੋਈ ਗੱਲ ਨਹੀਂ, ਅਸੀਂ ਹੈ ਦੱਸ ਸਪੈਸ਼ਲਿਸਟ ਕੋਲ ਲੈ ਕੇ
ਕੋਈ ਨਹੀਂ, ਇੱਥੇ ਵੀ ਬੜੇ ਵਧੀਆ ਡਾਕਟਰ ਹੈਗੇ, ਕੋਈ ਏਡੀ ਵੱਡੀ ਗੱਲ ਤੇ ਨਹੀਂ ਹੈਗੀ।
ਨਹੀਂ ਨਹੀਂ, ਅਰੇ ਨਹੀਂ ਨਹੀਂ, ਜੂੰ ਜੰਮੀ ਕਹਿੰਦੇ ਨਾ ਬੋਦੀਓ ਲੰਮੀ, ਉਸੇ ਡਾਕਟਰ ਦੀ ਦਵਾਈ ਇਹਨੂੰ ਲੱਗਣੀ।
ਜਾਵਾਂਗੇ ਅਸੀਂ।
ਤੁਸੀਂ ਕਿਤੋਂ ਵੀ ਖਵਾ ਕੇ ਵੇਲੇ ਇਹਨੂੰ ਦਵਾਈ ਲੱਗਣੀ ਨਹੀਂ। ਜਦੋਂ ਬੇਟਾ ਜਾਣਾ ਹੋਏਗਾ ਨਾ ਬਾਹਰ ਅਮਰੀਕਾ ਵੀ, ਤੇ ਜਿਹੜੀਆਂ ਸਿਰ ਪੇਟ ਦੀ, ਪੇਟ ਦਰਦ ਦੀ ਜਾਂ ਕੋਈ ਵੀ ਹੋਰ ਹੁੰਦੀ ਨਾ ਦਵਾਈਆਂ, ਤੇ ਇੱਥੋਂ ਮੈਂ ਬਣਵਾ ਕੇ ਭੇਜਾਂਗੀ, ਕਿਉਂਕਿ ਉਸੇ ਡਾਕਟਰ ਦਾ ਇਹਨੂੰ ਨਾ ਹੱਥ ਲੱਗਾ ਹੋਇਆ ਸ਼ੁਰੂ ਤੋਂ।
ਹਾਂਜੀ ਹਾਂਜੀ। ਮੇਰੀ ਗੱਲ ਸੁਣੋ, ਤੁਸੀਂ ਆਓਗੇ ਖੇਚਲ ਕਰੋਗੇ, ਇਹਨੂੰ ਮੈਂ ਹੀ ਆਪ ਲੈ ਕੇ ਆ ਜਾਇਆ ਕਰਾਂਗਾ।
ਨਹੀਂ ਚਲੋ ਹੁਣ ਤੇ ਮੈਂ ਦਵਾਈ ਆਪ ਹੀ ਦੇਣ ਆ ਜਾਂਗੀ, ਤੇ ਟੈਨਸ਼ਨ ਨਾ ਲੈ, ਠੀਕ ਹੈ ਬੇਟਾ। ਨਾਲ ਇਹਦੀ ਸਹੇਲੀ ਦਾ ਹੈਗਾ ਬਰਥਡੇ, ਮੈਂ ਤੈਨੂੰ ਕਿਹਾ ਸੀ ਹੁਣ ਦੋ ਦਿਨ ਰੁਕ ਜਾ, ਪਰ ਤੁਸੀਂ ਆਏ ਸੀ ਤੇ ਰੁਕ ਗਈ। ਇਹਨੂੰ ਨਾ ਪਰਸੋਂ ਮੇਰੇ ਵੱਲ ਜਰਾ ਭੇਜ ਦੇਣਾ ਬੇਟਾ ਸਵੇਰੇ, ਤੇ ਰਾਤੀ ਭਾਵੇਂ ਲੈ ਜਾਣਾ ਤੁਸੀਂ, ਇੰਨਾ ਕੁ ਕਰ ਦੇਣਾ।
ਚਲੋ ਮੈਂ ਛੱਡ ਜਾਂਗਾ।
ਠੀਕ ਹੈ, ਕੁੜੀਆਂ ਕੁੜੀਆਂ ਦਾ ਫੰਕਸ਼ਨ ਹੈ, ਨਹੀਂ ਤੇ ਮੈਂ ਕਹਿੰਦੀ ਮੇਰਾ ਜਵਾਈ ਵੀ ਵਿੱਚ ਰੁਕੇ।
ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਨਾਲ ਤੇਰੇ ਪਾਪਾ ਹੁਣ ਚਲੇ ਗਏ ਨੇ ਦਿੱਲੀ ਦੁਬਾਰਾ, ਕੰਮਕਾਰ ਹੀ ਬਹੁਤ ਫੈਲਿਆ ਹੋਇਆ ਵਾ, ਫਿਰ ਉਹ ਇੱਕ ਜਗ੍ਹਾ ਤੋਂ ਹੁਣ ਟਿਕ ਨਹੀਂ ਸਕਦੇ, ਆਣਾ ਜਾਣਾ ਲੱਗਾ ਰਹਿੰਦਾ ਵਾ।
ਅੱਛਾ। ਮੈਂ ਨਾ ਤੁਹਾਨੂੰ ਪਹਿਲੋਂ ਕਿਹਾ ਸੀ ਨਾ ਕਿ ਇਹਨਾਂ ਦਾ ਬਿਜ਼ਨਸ ਬੜਾ ਵਾ ਤੇ ਹੋ ਸਕਦਾ ਤਾਂ ਉਹ ਲੇਟ ਹੋ ਗਏ ਹੋਣੇ ਆ।
ਹੂੰ। ਬਹੁਤ ਜ਼ਿਆਦਾ।
ਤੇ ਕਿਉਂ
ਹਾਂਜੀ ਹਾਂਜੀ,
ਸਹੀ।
ਉਹੀ ਗੱਲ ਹੋਈ ਕਿ ਨਹੀਂ?
ਉਹੀ ਉਹੀ ਹੈ।
ਬਸ ਹੁਣ ਉਹ ਚਾਰ ਪੰਜ ਮਹੀਨੇ ਫੇਰ ਨਹੀਂ ਆ ਪਾਣਗੇ, ਸ਼ਾਇਦ ਇੱਕ ਅੱਧਾ ਦਿਨ ਚੱਕਰ ਲਾ ਜਾਣ ਵਿੱਚ। ਹੁਣ ਮਗਰੋਂ ਮੈਂ ਇਕੱਲੀ ਆ, ਤੁਸੀਂ ਮੇਰੇ ਕੋਲ ਆਉਂਦੇ ਜਾਂਦੇ ਰਹਿਣਾ।
ਅੱਛਾ ਅੱਛਾ। ਜ਼ਰੂਰ ਜੀ, ਜ਼ਰੂਰ।
ਬੱਚਿਆਂ ਨੇ ਚੱਲ ਜਾਣਾ, ਆਪਾਂ ਤੇ ਮਗਰੋਂ ਨਾ ਰਲ ਮਿਲ ਕੇ ਟਾਈਮ ਕੱਢਣਾ ਭੈਣਾਂ ਭੈਣਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਕਦੀ ਤੁਸੀਂ ਮੇਰੇ ਕੋਲ ਚਾਰ ਦਿਨ ਆ ਗਏ, ਕਦੀ ਮੈਂ ਤੇਰੀ ਮੰਮੀ ਕੋਲ ਆ ਗਈ।
ਬ- ਕਦੀ ਤੁਸੀਂ ਆ। ਹਾਂਜੀ।
ਠੀਕ ਹੈ ਨਾ ਪੁੱਤ?
ਹਾਂਜੀ ਹਾਂਜੀ।
ਆਏ ਹਾਏ ਹੱਸ ਲੈ। ਹੈਂ, ਲੈ ਦਾਂਗੀ ਉਹੀ ਗਿਫਟ।
ਹਾਂ, ਕੀ ਹੋ ਗਿਆ ਏ?
ਕਹਿੰਦੀ ਐ ਕਿ ਮੰਮੀ ਉਹਨੂੰ ਨਾ ਕੋਈ ਵਧੀਆ ਗਿਫਟ ਦੇਣਾ ਮੈਂ ਆਪਣੀ ਸਹੇਲੀ ਨੂੰ। ਮੈਂ ਕਿਹਾ ਬੇਟਾ ਹੁਣ ਤੂੰ ਵਿਆਹੀ ਗਈ ਐ, ਤੂੰ ਕਿਹੜਾ ਉਹਦੇ ਨਾਲ ਵਰਤਣਾ, ਤੂੰ ਤਾਂ ਚਲ ਜਾਣਾ ਅਮਰੀਕਾ।
ਅੱਛਾ ਅੱਛਾ। ਨਹੀਂ ਨਹੀਂ, ਫਿਰ ਕੀ ਹੈ, ਜਿਹੜੀ ਚੀਜ਼ ਨੂੰ ਹੱਥ ਪਾਏਗੀ ਉਹ ਹੀ, ਹਾਂ,
ਨਹੀਂ ਨਹੀਂ, ਜਿਹੜਾ ਗਿਫਟ ਦੇਣਾ, ਹਾਂ
ਕੋਈ ਗੱਲ ਨੀ,
ਜੋ ਵੀ ਦੇਣਾ,
ਉਹੀ ਲੈ ਕੇ ਦੇਵਾਂਗੇ।
ਨਿੱਕੀ ਨਿੱਕੀ ਚੀਜ਼, ਨਿੱਕੀ ਨਿੱਕੀ ਚੀਜ਼ ਨੂੰ ਲੈ ਕੇ ਸੋਚਣ ਲੱਗ ਪੈਂਦੀ ਹੈ।
ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਲੈਣੀ।
ਠੀਕ ਹੈ ਪੁੱਤ, ਇੰਨਾ ਨਹੀਂ ਸੋਚੀਦਾ, ਹੁਣ ਅੱਗੇ ਵਧੀਦਾ ਹੁੰਦਾ ਆਪਣੀ ਜ਼ਿੰਦਗੀ 'ਚ ਹਰ ਚੀਜ਼ ਨੂੰ ਨਾ ਇੱਕ।
ਪਰਸੋਂ ਨਾ।
ਹਾਂ ਪਰਸੋਂ ਬੇਟਾ, ਪਰਸੋਂ, ਪਰਸੋਂ ਹੀ ਆ ਬਰਥਡੇ ਉਹਦਾ, ਸੈਲੀਬ੍ਰੇਟ ਕਰਨਾ, ਸਾਰੀਆਂ ਨੇ ਆਣਾ। ਮੈਂ ਤਾਂ ਕਹਿ ਤਾ ਹਰਪ੍ਰੀਤ ਆਏਗੀ, ਫਿਰ ਏਦਾਂ ਬੇਇੱਜ਼ਤੀ ਹੁੰਦੀ ਹੈ ਨਾ।
ਠੀਕ ਹੈ ਬੇਟਾ। ਅੱਛਾ, ਮੈਂ ਨਾ ਭੈਣ ਜੀ ਗੱਲ ਕਰਨੀ ਸੀ।
ਹਾਂਜੀ। ਹਾਂਜੀ ਹਾਂਜੀ।
ਮੇਨ ਗੱਲ ਤੇ ਇਹੀ ਹੈ ਬੇਟਾ, ਤੁਹਾਨੂੰ ਤੇ ਪਤਾ ਉਸ ਦਿਨ ਮੈਂ ਕਿਹਾ ਸੀ ਪੇਪਰ, ਮੈਂ ਨਾ ਇਹਦੇ ਓਰੀਜਨਲ ਡਾਕੂਮੈਂਟ ਸਾਰੇ ਲੈ ਕੇ ਆਈ ਹਾਂ। ਇਹਦੇ ਬਰਥ ਸਰਟੀਫਿਕੇਟ, ਇਹਦੇ ਕਰੈਕਟਰ ਸਰਟੀਫਿਕੇਟ ਜਿਹੜੇ ਕਾਲਜ ਦੇ ਹੈਗੇ ਨੇ, ਇਹਦੇ ਜੋ ਵੀ ਇਹਨੇ ਪਾਰਟਿਸਿਪੇਟ ਕੀਤਾ ਚੀਜ਼ਾਂ
ਚਲੋ ਵਧੀਆ।
ਟੈਂਥ ਪਲੱਸ ਟੂ ਦਾ ਹੀ ਮੇਨ ਲੱਗਦਾ ਹੈ।
ਦਾ। ਹਾਂਜੀ, ਬਟ ਮੈਂ ਈਚ ਐਵਰੀ ਪੇਪਰ ਸਾਰੇ ਲਾਏਂਗੇ, ਕੱਲ ਨੂੰ ਅਗਰ ਇਹਨਾਂ ਨੇ ਬਾਹਰ ਵੀ ਜਾਣਾ ਹੋਵੇ, ਕੁਝ ਮੰਗ ਲੈਣ, ਅਸੀਂ ਇੱਥੋਂ ਕਾਪੀਆਂ ਕਰਾ ਕਰਾ ਕੇ, ਫੈਕਸ ਕਰਾ ਕੇ ਭੇਜੀਏ, ਬਿਹਤਰ ਹੈ ਬੱਚਾ ਨਾਲ ਹੀ ਲੈ ਜਾਏ।
ਆਧਾਰ ਕਾਰਡ। ਹੂੰ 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 ਹੂੰ।
ਓਰੀਜਨਲ ਨਾਲ ਭੇਜਣ ਲੱਗੀ ਆ, ਕਾਪੀਆਂ ਮੈਂ ਰੱਖ ਲੈਂਦੀ ਹਾਂ, ਪਤਾ ਨਹੀਂ ਨਾ ਕਿੱਥੇ ਕੀ ਲੋੜ ਪੈ ਜੇ।
ਬਿਲਕੁਲ ਬਿਲਕੁਲ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਕਹਿੰਦੇ ਨੇ ਜਦੋਂ ਦੋ ਪਰਿਵਾਰ ਇੱਕ ਹੁੰਦੇ ਆ ਨਾ, ਫਿਰ ਹਰ ਚੀਜ਼ ਦੀ ਹਿੱਸੇਦਾਰੀ ਹੋ ਜਾਂਦੀ ਹੈ।
ਹੂੰ।
ਜਿੰਨਾ ਪੁੱਤ ਹੈ ਮੇਰਾ ਹੈ।
ਤੂੰ ਬੇਟਾ ਰੈਸਟ ਕਰ ਲੈ, ਇਹਨੂੰ ਰੈਸਟ ਕਰ ਲਈ ਕਹਿ ਹੈ।
ਕੋਈ ਨਹੀਂ ਮੰਮਾ।
ਬੇਟਾ, ਉਹ ਪਤਾ ਕਿ ਦਵਾਈ ਦਾ ਅਸਰ ਹੋ ਗਿਆ ਹੋਣਾ ਮੈਂ। ਤੂੰ ਏਦਾਂ ਕਰ, ਲੇਟ ਜਾ ਘੜੀ ਕੁ ਜੇ ਲੇਟਣਾ ਤੇ, ਕਿ ਠੀਕ ਹੈ?
ਠੀਕ ਆ ਮੰਮਾ।
ਓਹੋ, ਗੁੱਸਾ ਹੀ ਕਰ ਲਿਆ ਕੁੜੀ ਨੇ ਤੇ ਮੇਰੀ ਗੱਲ ਦਾ।
ਸਮਝ ਲੱਗੂ।
ਕੁਛ ਨਹੀਂ ਇਹੋ ਜਿਹਾ ਆ ਹੈ ਬੇਟਾ ਜੀ, ਬਿਲਕੁਲ ਠੀਕ ਹੈਗੀ ਹੈ। ਪਤਾ ਕਿ ਦਵਾਈ ਥੋੜੀ ਸਟਰੋਂਗ ਹੈ, ਤਾਂ ਕਰਕੇ ਨਾ ਉਹਨੂੰ ਘਬਰਾਹਟ ਜੀ ਪੈਂਦੀ ਹੈ। ਲਿਮਕਾ ਪੀ ਰਹੀ ਹੈ ਨਾ, ਇਹਦੇ ਨਾਲ ਫਰਕ ਪੈ ਜਾਏਗਾ। ਨਾਲੇ ਇੰਨਾ ਨਾ ਥੋੜੀ ਨਾ ਵੀਕਨੈਸ ਜੀ ਮਹਿਸੂਸ ਕਰਦੀ ਹੈਗੀ ਤਾਂ ਕਰਕੇ।
ਵੈਸੇ ਵੀ ਸੋਲ ਬੜੀ ਹੈ ਨਾ।
ਫੁੱਲਾਂ ਦੀ ਤਰ੍ਹਾਂ ਤਾਂ ਰੱਖਿਆ, ਤੁਹਾਨੂੰ ਪਤਾ ਹੈ, ਫੁੱਲ ਮਾੜੇ ਜਿਹੇ ਵੀ ਇਕੱਲੇ ਕਰ ਦੋ ਨਾ ਤੇ ਮੁਰਝਾ ਜਾਂਦੇ ਨੇ ਮਾਲੀ ਬਿਨਾਂ।
ਬਿਲਕੁਲ ਬਿਲਕੁਲ।
ਇਹ ਮਾਲੀ ਹੈ।
ਹਾਂਜੀ ਹਾਂਜੀ।
ਮੈਂ ਤਾਂ ਅੱਗੇ ਕਹਿਣ ਹੈਗਾ, ਮੈਂ ਕਿਹਾ ਵੀ ਨਾ ਜਾ, ਇੱਥੇ ਖੁਸ਼ ਆ, ਤੇਰਾ ਦਿਲ ਨਹੀਂ ਲੱਗਣਾ ਉੱਥੇ।
ਹੂੰ। ਸਾਡਾ ਤਾਂ ਆਪ ਨਹੀਂ ਦਿਲ ਲੱਗਦਾ ਇਹ ਤੋਂ ਬਿਨਾ।
ਹੂੰ।
ਚਲੋ, ਹੁਣ ਮਗਰੋਂ ਤਾਂ ਦਿਲ ਭੈਣ ਜੀ ਅਸੀਂ ਦੋਨਾਂ ਨੇ ਇੱਕ ਦੂਜੇ ਦਾ ਲਾਣਾ, ਸਿੱਧੀ ਜੀ ਗੱਲ ਹੈ।
ਹਾਂ, ਉਹ ਤਾਂ ਲਾਣਾ ਹੀ ਪੈਣਾ, ਬਿਲਕੁਲ ਬਿਲਕੁਲ।
ਮੈਂ ਬਸ ਉਹੀ ਗੱਲ ਕਰਦੀ ਪਈ ਸੀ ਕਿ ਪੇਪਰ ਲੈਣ ਦੇ ਨੇ, ਤੇ ਜਿਵੇਂ ਦੋ ਪਰਿਵਾਰਾਂ ਦੀ ਮੈਂ ਗੱਲ ਕੀਤੀ ਹੈ, ਜਿੰਨਾ ਮੇਰਾ ਪੁੱਤ ਤੇ ਹੱਕ ਹੈ, ਉਨਾ ਹੀ ਮੇਰਾ ਧੀ ਤੇ ਹੱਕ ਹੈ, ਔਰ ਤੁਹਾਡਾ ਵੀ।
ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਤੁਸੀਂ ਸਭ ਕੁਝ ਕਰਨ ਦੇ ਹੋ ਤੇ ਅੱਗੇ ਜਾ ਕੇ ਵੀ ਤੁਸੀਂ ਸਭ ਕੁਝ ਕਰਨਾ ਹੈ। ਬਸ ਬੱਚਿਆਂ ਲਈ ਪਿਆਰ ਸਮਝ ਲਓ, ਬੱਚਿਆਂ ਲਈ ਤੁਸੀਂ ਜੋ ਸਮਝ ਸਕਦੇ ਹੋ ਨਾ, ਮੇਰਾ ਹੱਕ ਸਮਝ ਲਓ, ਜਿੱਦਾਂ ਸਮਝਦੇ ਹੋ ਉਹ ਸਮਝ ਲਓ।
ਹਾਂਜੀ।
ਤੇ ਇਹ ਛੋਟੀ ਜੀ ਨਾ ਅਮਾਨਤ ਹੈਗੀ ਜੇ ਬੱਚਿਆਂ ਵਾਸਤੇ।
ਇਹ ਕੀ ਹੈ ਭੈਣ?
ਇਹ ਕੀ ਕੀ ਹੈ?
ਇਹ ਕੀ ਹੈ?
ਇਹ ਇੱਕੀ ਲੱਖ ਰੁਪਇਆ ਹੈਗਾ ਜੀ।
ਇੱਕੀ ਲੱਖ?
ਕੀ ਲੱਖ?
ਹਾਂਜੀ, ਇਹ ਪਿਆਰ ਹੀ ਸਮਝ ਲਓ, ਤੁਸੀਂ ਇੰਨਾ ਖਰਚਾ ਕਰਨ ਦੇ ਹੋ।
ਇਹ ਕਾਹਦੇ ਲਈ ਭੈਣ ਜੀ?
ਦੱਸੋ, ਮੈਂ ਦੱਸੋ ਕੁਝ ਜ਼ਿਆਦਾ ਨਹੀਂ ਕੀਤਾ, ਇਹ ਤਾਂ ਸਿਰਫ ਇੱਕ ਮਾਂ ਦਾ ਪਿਆਰ ਹੈ। ਦੇਖੋ, ਤੁਸੀਂ ਇੱਥੇ ਬਹਿ ਕੇ ਸਭ ਕੁਝ ਕਰਨ ਦੇ ਹੋ ਨਾ, ਆਪਣੇ ਬੱਚਿਆਂ ਲਈ ਕਰਦੇ ਪਏ ਹੋ ਨਾ, ਇਹਨਾਂ ਨੂੰ ਤੋਰਨ ਲੱਗੇ ਹੋ, ਸਭ ਕੁਝ ਕਰਨ ਲੱਗੇ ਹੋ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਜੇ ਮੈਂ ਇਹਨੂੰ ਕੱਲਿਆਂ ਵੀ ਕੱਲ ਨੂੰ ਭੇਜਦੀ ਤਾਂ ਤਾਂ ਵੀ ਮੈਂ ਕਰਨਾ ਹੀ ਸੀ ਨਾ।
ਨਹੀਂ, ਉਹ ਤਾਂ ਗੱਲ ਠੀਕ ਹੈ, ਪਰ ਨਹੀਂ, ਮੈਂ ਨਹੀਂ ਲੈਣਾ ਜੀ।
ਨਹੀਂ ਨਹੀਂ, ਇਹ ਤੁਸੀਂ ਥੋੜੀ ਮੇਰੇ ਕੋਲ ਮੰਗੇ ਨੇ, ਇਹ ਮੈਂ ਆਪਣੀ ਖੁਸ਼ੀ ਨਾਲ ਦਿੰਦੀ ਪਈ ਆ ਨਾ, ਮੇਰੇ ਕੋਲ ਹਰਪ੍ਰੀਤ ਨੇ ਮੰਗੇ।
ਨਹੀਂ। ਅਰਜੁਨ, ਹਾਂ, ਇਹ ਰੱਖੋ ਤੁਸੀਂ, ਨਹੀਂ, ਇਹ ਰੱਖੋ।
ਤੁਸੀਂ ਦੋ, ਆਪਾਂ ਕਰਦੇ ਇਸ ਬਾਰੇ ਵੀ ਗੱਲ। ਤੁਸੀਂ ਕੋਈ ਨਹੀਂ ਰੱਖੋ, ਤੁਸੀਂ ਆਪਣੇ ਕੋਲ ਰੱਖੋ ਮੰਮਾ, ਕੋਈ ਗੱਲ ਨਹੀਂ।
ਬੇਟਾ, ਤੁਸੀਂ ਏਦਾਂ ਕਿਉਂ ਕਰਨ ਦੇ ਹੋ?
ਅੱਛਾ, ਰੱਖ ਰੱਖ ਲਓ ਨਾ।
ਹਾਂ।
ਨਹੀਂ ਮੰਨੋ, ਤੁਸੀਂ ਰੱਖੋ, ਆਪਾਂ ਇਸ ਬਾਰੇ ਵੀ ਗੱਲ ਕਰਦੇ ਹਾਂ।
ਕੀ ਗੱਲ ਹੋ ਗਈ?
ਹਰਪ੍ਰੀਤ, ਤੁਹਾਨੂੰ ਪਤਾ ਇੱਧਰ ਸਭ ਕੁਝ ਹੈਗਾ ਵਾ।
ਨਹੀਂ, ਕੋਈ ਨਹੀਂ, ਤੁਸੀਂ ਰੱਖੋ, ਮੰਮਾ ਪਿਆਰ ਦੇ ਰਹੇ ਨੇ, ਰੱਖੋ ਤੁਸੀਂ।
ਅੱਗੇ ਵੀ ਇਹਨਾਂ ਨੇ ਨਾ ਬੜਾ ਖਰਚਾ ਕੀਤਾ, ਤੁਸੀਂ ਇਹਨਾਂ ਨੂੰ ਦੇ ਦਿਓ।
ਹਾਂ, ਮੈਂ ਤਾਂ ਮਨਾ ਕਰ ਰਹੀ ਹਾਂ।
ਇਹਨਾਂ ਨੇ ਵਿਆਹ ਤੇ ਆਪਣੇ ਤੋਂ ਜ਼ਿਆਦਾ ਖਰਚਾ ਕੀਤਾ ਵਾ।
ਅ- ਅਰਜਨ ਬੇਟਾ, ਪਹਿਲਾਂ ਮੇਰੀ ਗੱਲ ਸੁਣ।
ਬਿਲਕੁਲ।
ਤੁਸੀਂ ਸਾਰੀ ਉਮਰ ਕਰਨਾ ਹੈ। ਜਦੋਂ ਧੀਆਂ ਤੋਰੀ ਦੀਆਂ ਨਾ, ਅਸੀਂ ਤਾਂ ਚਲੋ ਖਲੋਤੇ ਰਹਿਣਾ ਜਦ ਤੱਕ ਸਾਡੇ ਸਾਹ ਹੈਗੇ ਨੇ, ਪਰ ਤੁਸੀਂ ਐਂਡ ਤੱਕ ਸਾਥ ਨਿਭਾਉਣਾ ਹੈ।
ਹੂੰ।
ਤੇ ਜੇ ਮਾਪਿਆਂ ਨੇ ਥੋੜਾ ਜਿਹਾ ਆਪਣਾ ਪਿਆਰ ਬਟੋਰ ਕੇ ਦੇ ਹੀ ਦਿੱਤਾ ਹੈ, ਤੇ ਤੁਸੀਂ ਉਹਨੂੰ ਲੱਲੋ ਨਾ। ਆਹ ਹੱਥ ਜੋੜ ਕੇ ਬੇਨਤੀ ਹੈਗੀ ਹੈ।
ਨਹੀਂ ਦੇਖੋ, ਉਹ ਗੱਲ ਸੱਚ ਆ ਕਿ ਜਿੰਨੀ ਦੇਰ ਤੱਕ ਜ਼ਿੰਦਗੀ ਹੈਗੀ ਆ, ਸਾਰਾ ਅਸੀਂ ਕਰਨਾ ਵਾ। ਅਸੀਂ ਵੀ ਨਹੀਂ ਮੋ- ਕਿ ਤਕਰੀਬਨ ਮੈਂ ਹੀ ਕਰਨਾ ਤਕਰੀਬਨ ਸਾਰਾ ਜੋ ਵੀ, ਠੀਕ ਨਹੀਂ, ਕਿਉਂਕਿ ਨਾ ਤੇ ਮੰਮੀ ਜੌਬ ਕਰਦੇ ਪਏ ਆ ਤੇ ਨਾ ਹੀ ਉਹ ਕੁਝ ਕਰਦੇ ਆ, ਪਰ ਇਹ ਮੇਰਾ ਹੱਕ ਹੈਗਾ ਵਾ, ਠੀਕ ਹੈ ਨਾ?
ਬਿਲਕੁਲ ਤੁਸੀਂ ਕਰਨਾ, ਹਾਂਜੀ। ਮਾਪੇ ਨਾਲ ਨਹੀਂ ਹੁੰਦੇ ਕਦੀ ਵੀ। ਹਾਂਜੀ ਹਾਂਜੀ ਹਾਂਜੀ। ਤੇ ਇਹ ਮੇਰਾ ਵੀ ਹੱਕ ਜੇ ਤੁਹਾਡੇ ਤੇ।
ਜੋ ਤੁਸੀਂ ਕਰਤਾ ਵਾ ਨਾ, ਜਿਸ ਤਰ੍ਹਾਂ ਤੁਸੀਂ ਵਿਆਹ ਕਰਤਾ ਨਾ, ਜਿੰਨਾ ਖਰਚਾ ਤੁਸੀਂ ਕਰਤਾ ਨਾ, ਉਹ ਅੱਗੇ ਬਹੁਤ ਜ਼ਿਆਦਾ ਹੋ ਗਿਆ ਵਾ।
ਬਿਲਕੁਲ, ਉਹ ਸਾਡੇ ਲਈ ਬਹੁਤ ਜ਼ਿਆਦਾ।
ਇਹ ਨਾ ਤੁਸੀਂ ਆਪਣੇ ਕੋਲ ਰੱਖੋ, ਕੋਈ ਗੱਲ ਨਹੀਂ।
ਬਸ ਮੰਮਾ, ਮੈਂ ਕਿਹਾ ਸੀ ਨਾ ਤੁਹਾਨੂੰ।
ਹਾਂ ਬੇਟਾ, ਤੂੰ ਕਿਹਾ ਸੀ, ਪਰ ਬੇਟਾ ਤੂੰ ਮੇਰਾ ਕਹਿਣ ਦਾ ਮਤਲਬ ਕਿ ਮੇਰਾ ਵੀ ਤਾਂ ਹੱਕ ਬਣਦਾ ਨਾ ਤੁਹਾਨੂੰ ਬੱਚਿਆਂ ਨੂੰ ਕੁਝ ਦੇਣ ਲਈ। ਇਹ ਮੇਰੇ ਵੱਲੋਂ ਗਿਫਟ ਹੀ ਸਮਝ ਲਓ ਬੇਟਾ।
ਤੁਹਾਡਾ ਪਿਆਰ ਹੀ ਬਹੁਤ ਹੈਗਾ ਵਾ ਜੀ।
ਟੈਨਸ਼ਨ ਨਾ ਲਓ। ਵੇਖੋ, ਹਰਪ੍ਰੀਤ ਹੁਣ ਤੁਹਾਡੀ ਨਹੀਂ, ਮੇਰੀ ਬੇਟੀ ਹੈ ਤੇ ਇਹ ਦੋਨੋਂ ਮੇਰੇ ਬੱਚੇ ਨੇ ਨਾ, ਇਹਨਾਂ ਦੇ ਜਾਣ ਦੀ ਟੈਨਸ਼ਨ ਸਾਡੀ ਹੈ।
ਲਓ।
ਠੀਕ ਹੈ ਨਾ? ਤੇ ਅਸੀਂ ਸਾਰਾ ਇੰਤਜ਼ਾਮ ਕਰਦੇ ਪਏ ਹਾਂ, ਕਰ ਲੈਣਾ ਇੰਤਜ਼ਾਮ ਤੇ ਅਸੀਂ ਇਹਨਾਂ ਨੂੰ ਭੇਜਾਂਗੇ ਦੋਵਾਂ ਨੂੰ।
ਮੈਂ ਕਦੋਂ ਕਿਹਾ ਤੁਸੀਂ ਇੰਤਜ਼ਾਮ ਨਹੀਂ ਕਰਨਾ?
ਹਾਂ।
ਜੇ ਤੁਸੀਂ ਪਿਆਰ ਨਾਲ ਤੋਰੋਗੇ ਤੇ ਮੇਰਾ ਵੀ ਤਾਂ ਫਰਜ਼ ਹੈ ਨਾ ਕੁਝ ਪਿਆਰ ਨਾਲ ਦੇਣਾ। ਵੈਸੇ ਵੀ ਤਾਂ ਮਾਪੇ ਕੁਛ ਨਾ ਕੁਛ ਤਾਂ ਸ਼ਗਨ ਵਿਹਾਰ ਕਰਦੇ ਹੀ ਆ ਨਾ। ਇਹ ਸਮਝ ਲਓ ਪਿਆਰ ਹੀ ਹੈ ਸਾਡਾ, ਹੋਰ ਕੁਝ ਨਹੀਂ ਹੈਗਾ ਜੇ।
ਬਿਲਕੁਲ ਕਰ। ਨਹੀਂ, ਉਹ ਗੱਲ ਤੁਹਾਡੀ ਸਹੀ ਹੈ, ਪਰ ਮੈਂ ਨਾ ਇਹ ਐਕਸੈਪਟ ਨਹੀਂ ਕਰ ਸਕਦੀ।
ਮੰਮਾ, ਲੈ ਲਓ ਨਾ, ਕਿਉਂ ਇੰਨਾ ਘਵਾ ਰਹੇ ਜੇ?
ਦੇਖੋ, ਸੁਣੋ ਗੱਲ, ਇਹ ਗੱਲ ਬਣਦੀ ਨਹੀਂ ਆ। ਠੀਕ ਆ, ਮੰਨਿਆ ਕਿ ਥੋੜੀ ਜਿਹੀ ਜ਼ਰੂਰਤ ਪੈ ਗਈ ਹੈ ਪੈਸਿਆਂ ਦੀ।
ਹਾਂ।
ਮੈਂ ਵੈਸੇ ਇਸ ਹੱਕ 'ਚ ਨਹੀਂ ਆ। ਹੋ ਸਕਦਾ ਤੁਹਾਨੂੰ ਹਰਪ੍ਰੀਤ ਨੇ ਕਿਹਾ ਹੋਵੇ।
ਨਹੀਂ ਨਹੀਂ, ਮੈਨੂੰ ਬੇਟੀ ਨੇ ਤਾਂ ਕੁਛ ਵੀ ਨਹੀਂ ਕਿਹਾ ਹੋ ਜਾ।
ਠੀਕ ਆ। ਤੇ ਹਰਪ੍ਰੀਤ, ਮੈਂ ਤੈਨੂੰ ਵੀ ਕਿਹਾ ਸੀਗਾ ਕਿ ਘਰੇ ਮੰਮਾ ਨਾਲ ਗੱਲ ਨਾ ਕਰਿਓ, ਠੀਕ ਆ।
ਗੱਲ ਨਾ ਕਰੀਏ, ਅਸੀਂ ਤਾਂ ਮਨਾ ਕੀਤਾ ਸੀਗਾ।
ਬਾਕੀ ਦੇਖੋ, ਜਿੰਨੇ ਕੁ ਪੈਸੇ ਦੀ ਜ਼ਰੂਰਤ ਹੈ ਨਾ, ਉਨੇ ਕੁ ਪੈਸੇ ਅਕਾਊਂਟ 'ਚ ਪਏ ਹੋਏ ਆ। ਲੇਕਿਨ ਤੁਹਾਨੂੰ ਵੀ ਪਤਾ ਵਾ ਕਿ ਵੱਡੀ ਕੰਟਰੀ ਜਾਣਾ ਹੋਵੇ ਨਾ ਤੇ ਫੰਡ ਸ਼ੋਅ ਕਰਾਉਣੇ ਪੈਂਦੇ ਆ।
ਸ਼ੋਅ ਕਰਨੀ।
ਹਾਂਜੀ ਹਾਂਜੀ।
ਵੀਹ ਪੱਚੀ ਲੱਖ ਰੁਪਈਆ ਪਿਆ ਹੋਇਆ ਵਾ, ਕੋਈ ਏਡੀ ਗੱਲ ਨਹੀਂ ਗੀ। ਬਾਕੀ ਜਿਹੜੀ ਮੈਂ ਜ਼ਮੀਨ ਆਪਣੀ ਵੇਚਣ ਲਈ ਸੀ ਨਾ, ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਨਾ, ਉਹਦਾ ਇੱਕ ਕਰੋੜ ਤੇ ਪੰਦਰਾਂ ਲੱਖ ਰੁਪਈਆ ਮੈਨੂੰ ਮਿਲਦਾ ਪਿਆ ਸੀਗਾ।
ਅੱਛਾ।
ਤੇ ਮੈਂ ਸੋਚਣ ਡਿਆ ਵਾਂ ਕਿ ਹੁਣ ਉਹਨੂੰ ਸੇਲ ਕਰਦਾ, ਲੇਕਿਨ ਉਹਨਾਂ ਨੂੰ ਪਤਾ ਲੱਗ ਗਿਆ ਨਾ ਲੋਕਾਂ ਨੂੰ ਕਿ ਇਹਨਾਂ ਨੂੰ ਲੋੜ ਹੈਗੀ ਆ, ਕੌਡੀਆਂ ਦੇ ਭਾਅ ਸੁੱਟਣ ਦੇ ਆ, ਸੱਠ ਲੱਖ ਰੁਪਈਆ ਦੇਣ ਦੇ ਆ।
ਸ- ਸਿਰਫ ਇਸੇ ਕਰਕੇ ਅਸੀਂ ਉਹਨੂੰ ਸੇਲ ਨਹੀਂ ਕਰ ਪਏ ਭੈਣ ਜੀ।
ਮੈਂ ਉਹ ਤੇ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਕਿਉਂ ਨਹੀਂ ਸਮਝਣ ਦੀ ਕੋਸ਼ਿਸ਼ ਕਰਨ ਦੇ? ਤੁਸੀਂ ਤਾਂ ਬਗਾਨਾ ਫਲ ਹੀ ਕਰਤਾ।
ਪਰ ਅਸੀਂ ਅਸੀਂ ਤੁਹਾਡੇ ਤੋਂ ਲੈ ਨਹੀਂ ਸਕਦੇ, ਕਿਉਂਕਿ ਵੇਖੋ, ਤੁਸੀਂ ਧੀ ਦਿੱਤੀ, ਸਾਨੂੰ ਸਭ ਕੁਝ ਆ ਗਿਆ।
ਤੇ ਇਹ ਪੁੱਤ ਨਹੀਂ ਮੇਰਾ? ਕਹਿੰਦੇ ਨੇ ਧੀਆਂ ਦੇ ਕਿ ਪੁੱਤ ਸੇੜੀ ਦੇ ਨੇ, ਕਹਿੰਦੇ ਆ ਨਾ।
ਹਾਂਜੀ ਹਾਂਜੀ।
ਤੇ ਮੈਂ ਆਪਣੇ ਪੁੱਤਰ ਨੂੰ ਦੇਣੀ, ਇਹਨੂੰ ਤਾਂ ਮੈਂ ਵੈਸੇ ਨਹੀਂ ਦੇਣਾ ਕੁਛ। ਇਹ ਤਾਂ ਤੁਹਾਨੂੰ ਦੇਤੀ ਮੈਂ, ਤੇ ਮੈਂ ਆਪਣੇ ਪੁੱਤਰ ਨੂੰ ਨਹੀਂ ਦੇ ਸਕਦੀ?
ਚਲੋ।
ਦੱਸੋ।
ਜੇ ਸਾਡੇ ਘਰ ਇਹ ਆ ਗਈ ਆ ਨਾ ਤੇ ਸਭ ਕੁਝ ਆ ਗਿਆ ਵਾ।
ਬੇਟਾ, ਇਹ ਤਾਂ ਤੁਹਾਡਾ ਪਿਆਰ ਹੈ, ਆਦਰ ਹੈ, ਸਤਿਕਾਰ ਹੈ ਜੋ ਤੁਸੀਂ ਮੈਨੂੰ ਦੇਂਦੇ ਹੋ, ਪਰ ਤੁਹਾਡੇ ਨਾਲ ਕੋਈ ਮੇਰਾ ਪਿਆਰ ਨਹੀਂ ਦੱਸੋ ਭੈਣਾਂ ਵਾਲਾ ਹੈ?
ਬਹੁਤ ਪਿਆਰ ਹੈ, ਬਹੁਤ ਪਿਆਰ ਹੈ ਭੈਣ ਜੀ।
ਤੇ ਫਿਰ ਭੈਣਾਂ ਭੈਣਾਂ ਇੱਕ ਦੂਜੇ ਨਾਲ ਕਿੰਨਾ ਕਰਦੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਮੰਨ ਲਓ ਕੱਲ ਨੂੰ ਮੈਂ ਕਿਤੇ ਜਾਣਾ ਹੋਵੇ, ਤੁਰਨ ਲੱਗੇ ਮੇਰੇ ਬੱਚੇ ਤੇ ਤੁਸੀਂ ਮੈਨੂੰ ਗਿਫਟ ਨਹੀਂ ਕਰੋਗੇ ਕੁਛ? ਕਰੋਗੇ ਨਾ?
ਬਿਲਕੁਲ ਕਰਾਂਗੇ।
ਮੈਂ ਤਾਂ ਹੱਕ ਨਾਲ ਲਵਾਂਗੀ ਆ ਕੇ ਹੈ।
ਬਿਲਕੁਲ।
ਬਿਲਕੁਲ ਬਿਲਕੁਲ।
ਤੇ ਫਿਰ ਇਹ ਇਹ ਬਸ ਤੋਹਫਾ ਹੀ ਸਮਝ ਲਓ ਬੇਟਾ।
ਮੇਰੀ ਗੱਲ ਸੁਣੋ, ਚਲੋ ਮੈਂ ਮੰਨ ਲੈਂਦਾ ਵਾਂ, ਜੇ ਤੁਸੀਂ ਦੇਣਾ ਸੀਗਾ ਤੇ ਮੈਂ ਤੁਹਾਡੇ ਕੋਲ ਘਰੇ ਆਇਆ ਸੀਗਾ, ਆਇਆ ਸੀ ਨਾ?
ਹਾਂਜੀ ਬੇਟਾ।
ਤੇ ਤੁਸੀਂ ਮੈਨੂੰ ਉਦੋਂ ਦੇ ਦਿੰਦੇ, ਪਰ ਉਦੋਂ ਤੇ ਤੁਸੀਂ ਮੇਰੇ ਤੋਂ ਡਾਇਰੈਕਟ ਹੀ ਪੇਪਰਾਂ ਦੀਆਂ ਗੱਲਾਂ ਸਟਾਰਟ ਕਰਤੀਆਂ ਵੀ ਤੂੰ ਇਕੱਲੇ ਪਾਸਪੋਰਟ ਨਾਲ ਕਿਸ ਤਰ੍ਹਾਂ ਨੂੰ ਬਾਹਰ ਲੈ ਜਾਏਗਾ, ਬਾਕੀ ਫਾਰਮੈਲਿਟੀਜ਼ ਕਿਵੇਂ ਪੂਰੀਆਂ ਹੋਣਗੀਆਂ। ਤੁਸੀਂ ਮੇਰੇ ਨਾਲ ਨਾ ਮਤਲਬ ਕਿ ਉਸ ਤਰੀਕੇ ਨਾਲ ਗੱਲ ਨਹੀਂ ਕੀਤੀ, ਤੁਸੀਂ ਸਮਝ ਹੀ ਗਏ ਹੋਵੋਗੇ।
ਬੇਟਾ ਬੇਟਾ, ਤੁਸੀਂ ਗਲਤ ਲੈ ਗਏ ਗੱਲ ਨੂੰ। ਮੈਂ ਤਾਂ ਸਿਰਫ ਤੁਹਾਡੇ ਨਾਲ ਜਾਣਕਾਰੀ ਦੀਆਂ ਗੱਲਾਂ ਕੀਤੀਆਂ ਕਿ ਮੈਨੂੰ ਕਿਸੇ ਨੇ ਦੱਸਿਆ ਸੀ, ਮੇਰੇ ਮਨ 'ਚ ਕੁਝ ਨਹੀਂ ਸੀ। ਨਾਲ ਉਸ ਟਾਈਮ ਨਾ ਪੂਰੇ ਪੈਸਿਆਂ ਦਾ ਇੰਤਜ਼ਾਮ ਨਹੀਂ ਸੀ ਮੈਂ ਕੀਤਾ ਹੋਇਆ, ਤੇ ਰੁਪਈਆ ਛੇ ਸੱਤ ਲੱਖ ਰੁਪਈਆ ਕੋਲ ਹੈਗਾ ਸੀ ਸਾਰਾ, ਤੇ ਫਿਰ ਮੈਂ ਛੇ ਸੱਤ ਲੱਖ ਆਪਣੇ ਬੱਚੇ ਦੇ ਹੱਥ ਕਿਉਂ ਦਿੰਦੀ? ਫਿਰ ਮੈਨੂੰ ਕਿਹਾ ਵੀ ਸੀ, ਬੇਟਾ ਤੂੰ ਪਹੁੰਚ, ਮੈਂ ਦੋ ਦਿਨਾਂ ਨੂੰ ਆਉਣਾ ਹੈ, ਕਿਉਂਕਿ ਅਸੀਂ ਪੈਸੇ ਲਿਆਣੇ ਸੀ।
ਹੂੰ
ਇਹਨੇ ਚਲੋ ਮੈਂ ਮੰਨਦੀ, ਇਹਨੇ ਮੇਰੇ ਨਾਲ ਗੱਲ ਛੇੜੀ ਸੀ ਕਿ ਮੰਮੀ ਬਸ ਸਾਡਾ ਕੰਮ ਹੋ ਰਿਹਾ, ਤੀਹ ਕੁ ਲੱਖ ਦੀ ਲੋੜ ਹੈ ਤੇ ਇਹਨਾਂ ਨੇ ਨਾ ਬਸ ਪਲਾਟ ਵੇਚਣਾ, ਤੇ ਮੈਂ ਕਿਹਾ ਉਧਰ ਮਨਾ ਕਰ, ਮੈਂ ਇੰਤਜ਼ਾਮ ਕਰਦੀ।
ਹੂੰ।
ਇਹ ਮੈਂ ਹੱਕ ਨਾਲ ਕਿਹਾ। ਆਹ ਵੇਖੋ, ਹੁਣ ਹੱਥ ਜੋੜਦੀ, ਬਾਰ-ਬਾਰ ਹੱਥ ਨਾ ਜੜਵਾਓ।
ਨਾ ਨਾ ਭੈਣ ਜੀ, ਤੁਸੀਂ ਹੱਥ ਨਾ ਜੋੜੋ।
ਮੈਂ ਇੱਕ ਤੇ
ਚਲ
ਨਹੀਂ, ਤੁਸੀਂ ਨਾ ਇਸ ਤਰ੍ਹਾਂ ਨਾਲ ਗੱਲ ਕਰੋ।
ਕਹਿੰਦੇ ਤੇ ਨੀਵੀਂ ਹੋ ਜੰਨੀ ਆ।
ਠੀਕ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈਗਾ ਵਾਂ, ਪਰ ਮਨ ਨਹੀਂ ਜਵਾਬ ਦਿੰਦਾ।
ਅਰਜੁਨ, ਚਲੋ।
ਨਹੀਂ ਮਾਮਾ, ਮੇਰੀ ਗੱਲ ਸੁਣੋ, ਵੈਸੇ ਵੀ ਨਾ ਘਰ ਸਾਰਾ ਨਾ ਹਰਪ੍ਰੀਤ ਸਾਂਭਦੀ ਪਈ ਆ, ਤੇ ਘਰ ਦੀਆਂ ਚਾਬੀਆਂ ਵੀ ਇਹਦੇ ਕੋਲ ਆ, ਪੈਸੇ ਧੇਲੇ ਦਾ ਵੀ ਸਾਰਾ ਸਿਸਟਮ ਇਹਦੇ ਕੋਲ ਆ, ਹਿਸਾਬ ਕਿਤਾਬ ਸਾਰਾ ਇਹਦੇ ਅੰਡਰ ਆ। ਅਸੀਂ ਕੁਝ ਪੁੱਛਦੇ ਨਹੀਂ ਆ, ਤੁਸੀਂ ਇਹਨੂੰ ਦੇ ਦਿਓ, ਹਰਪ੍ਰੀਤ ਲੈ ਲਓ।
ਨਹੀਂ, ਮੈਂ ਇਹਨੂੰ ਨਹੀਂ ਨਾ ਦੇਣੇ, ਮੈਂ ਤਾਂ ਤੁਹਾਨੂੰ ਹੀ-
ਮੰਮਾ, ਇਹ ਫੜੋ, ਲੈ ਲੈ ਮੰਮਾ ਮੈਂ।
ਬੇਟਾ। ਹਾਂ, ਪਰ ਮੈਂ ਚਾਹੁੰਦੀ ਸੀ ਮੈਂ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਦਿੰਦੀ।
ਤੁਸੀਂ ਮੈਨੂੰ ਦੇ ਤੇ ਮੈਂ ਯੂਜ਼ ਕਰ ਲਏ ਸਮਝੋ, ਮੈਂ ਆਪਣੇ ਆ ਗਏ ਨਾ ਘਰ ਤੁਸੀਂ।
ਤੁਸੀਂ ਫਿਰ ਜ਼ਬਰਦਸਤੀ ਕਰ ਹੀ ਦਿੱਤੀ ਨਾ।
ਠੀਕ ਹੈ ਮੰਮਾ, ਕੋਈ ਗੱਲ ਨਹੀਂ, ਉਹਨਾਂ ਨੇ ਤਾਂ ਫੜਨੇ ਨਹੀਂ ਸੀ ਤੇ ਕੋਈ ਗੱਲ ਨਹੀਂ।
ਹਾਂ ਬੇਟਾ।
ਚਲੋ ਬੜਾ ਵਧੀਆ, ਸਭ ਕੁਝ ਠੀਕ ਹੀ ਹੋਵੇ, ਮੈਂ ਤੇ ਕਹਾਂਗੀ ਬਾਬਾ ਜੀ ਅੱਗੇ ਦੋਨੋਂ ਬੱਚੇ ਨਾ ਬਾਹਰ ਚਲ ਜਾਣ ਬਸ ਰਾਜੀ ਖੁਸ਼ੀ।
ਹਾਂਜੀ ਹਾਂਜੀ,
ਤੇ ਮੈਂ ਹਮੇਸ਼ਾ ਤੁਹਾਡਾ ਧਿਆਨ ਰੱਖਣ ਵਾਸਤੇ ਹੀ ਆ, ਕਹੋਗੇ ਤੇ ਮੈਂ ਗੋਲੀ ਬਣ ਕੇ ਤੁਹਾਡੇ ਕੋਲ ਬੈਠੀ ਰਵਾਂਗੀ।
ਬਿਲਕੁਲ ਬਿਲਕੁਲ। ਨਾ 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 ਨਾ, ਇਸ ਤਰ੍ਹਾਂ ਹਾਂ
ਨਹੀਂ ਨਹੀਂ, ਇਹ ਤੁਹਾਡਾ ਆਪਣਾ ਘਰ ਹੈ, ਤੁਸੀਂ ਓਨਾ ਹੀ ਹੱਕਦਾਰ ਹੈਗੇ ਜੀ।
ਪੁੱਤ, ਕਿਸੇ ਹੋਰ ਚੀਜ਼ ਦੀ ਲੋੜ ਹੋਏਗੀ ਆਪਣੀ ਮਾਂ ਨੂੰ ਦੱਸੀ ਜ਼ਰੂਰ, ਜ਼ਰੂਰ ਦੱਸੀ ਪਰ, ਠੀਕ ਹੈ?
ਇੰਨਾ ਕੋਈ ਤੇ ਤੁਸੀਂ ਕਰਤਾ ਹੁਣ।
ਹਾਂ, ਹੁਣ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ।
ਨਹੀਂ ਨਹੀਂ ਪੁੱਤ, ਇਹ ਤੇ ਕੁਝ ਵੀ ਨਹੀਂ ਹੈਗਾ, ਇਹ ਤੇ ਮੈਂ ਕਹਿੰਦੀ ਤੁਹਾਡੇ ਨੋਹ ਦੇ ਬਰਾਬਰ ਵੀ ਨਹੀਂ ਜੇਗਾ।
ਨਾ ਨਾ, ਇਸ ਤਰ੍ਹਾਂ ਨਾ ਬੋਲੋ।
ਇਹਨੂੰ ਨਾਲ ਲੈ ਕੇ ਜ਼ਰੂਰ ਜਾਈ ਬੇਟਾ, ਪੇਪਰਾਂ ਦਾ ਕੰਮ ਜਿੰਨੀ ਜਲਦੀ ਅਸੀਂ ਕਰਾਉਣ, ਨਹੀਂ ਤੇ ਮੇਰੀ ਜਿਹੜੀ ਸਹੇਲੀ ਹੈ ਨਾ ਬੈਂਕ ਵਾਲੀ, ਉਹਦਾ ਕੋਈ ਇਮੀਗ੍ਰੇਸ਼ਨ 'ਚ ਵਾਕਬ ਹੈ, ਜੇ ਕਵੇਂ ਤਾਂ ਉਧਰੋਂ ਕੰਮ ਕਰਾ ਲੈਣੇ ਫਟਾਫਟ।
ਕੋਈ ਨਹੀਂ, ਸਾਨੂੰ ਤੇ ਕੰਮ ਹੋਣ ਦਾ ਮਤਲਬ ਆ, ਕਿੱਧਰੋਂ ਹੋ ਜੇ ਉਧਰੋਂ ਹੋ ਜੇ, ਠੀਕ ਹੈ ਨਾ?
ਹਾਂ ਠੀਕ ਹੈ ਬੇਟਾ,
ਤੇ ਵੈਸੇ ਮੇਰੀ ਪੱਕੀ ਪੱਕੀ ਤੇ ਪੂਰੀ ਪੂਰੀ ਕੋਸ਼ਿਸ਼ ਇਹੀ ਹੈ ਕਿ ਮੈਂ ਨਾਲ ਹੀ ਲੈ ਕੇ ਜਾਵਾਂ।
ਕੋਸ਼ਿਸ਼ ਨਹੀਂ, ਜਾਣਾ ਹੈ ਨਾਲ ਬੇਟਾ।
ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ। ਤੁਸੀਂ ਕਿਉਂ ਚਿੰਤਾ ਕਰਦੇ ਹੋ?
ਵਾਅਦਾ ਕੀਤਾ ਸੀ ਨਾ ਤੁਸੀਂ ਮੇਰੇ ਨਾਲ, ਕੀਤਾ ਸੀ ਨਾ ਵਾਅਦਾ?
ਮੈਂ ਕਿਹਾ ਤੁਸੀਂ ਕਿਉਂ ਚਿੰਤਾ ਕਰਦੇ ਹੋ?
ਹਾਂ ਭੈਣ ਜੀ, ਇਹਨਾਂ ਨੂੰ ਬੱਚਿਆਂ ਨੂੰ ਭੇਜਣਾ ਜੇ, ਹੈ ਨਾ?
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਸ
ਤੁਸੀਂ ਚਿੰਤਾ ਨਾ ਕਰੋ ਕਿਸੇ ਵੀ ਤਰ੍ਹਾਂ ਦੀ।
ਮੇਰਾ ਪੁੱਤ ਖੁਸ਼ ਰਹਿ, ਤੂੰ ਠੀਕ ਰਹਿ, ਆਪਣੀ ਮਾਂ ਦੀਆਂ ਗੱਲਾਂ ਨੂੰ ਨਾ ਸਮਝਣ ਦੀ ਕੋਸ਼ਿਸ਼ ਕਰ। ਚਲੋ ਭਾਂਜੀ।
ਓਏ ਰੋਟੀ ਖਾ ਕੇ ਜਾਂਦੇ, ਤਿਆਰ ਹੋਈ ਜੇ।
ਨਹੀਂ ਨਹੀਂ, ਮੈਂ ਚੱਲਾਂ। ਨਹੀਂ ਬੇਟਾ, ਤੁਸੀਂ ਖਾਓ ਤੇ ਇਹਨੂੰ ਨਾ ਥੋੜਾ ਘੱਟ ਹੀ ਖਵਾਉਣਾ, ਤੇ ਦਵਾਈ ਹੋਰ ਨਾ ਕੋਈ ਲਿਆ ਕੇ ਦੇਣਾ, ਦਵਾਈ ਖਾਂਦੀ ਵੀ ਮੈਂ ਦੇ ਕੇ ਚੱਲਣੀ ਹੈ, ਦਵਾਈ ਮੇਰੇ
ਬੈਠੋ।
ਮੰਮਾ,
ਕੋਲ ਹੀ ਹੈ।
ਅੱਛਾ,
ਤੁਸੀਂ ਫਿਕਰ ਨਾ ਕਰੋ, ਮੈਂ ਠੀਕ ਹਾਂ, ਮੈਂ ਲੈ ਲਾਂਗੀ ਦਵਾਈ।
ਮੈਨੂੰ ਪਤਾ ਬੇਟਾ ਤੂੰ ਠੀਕ ਹੈ, ਉਹ ਸਿਰਫ ਥੋੜਾ ਜਿਹਾ ਨਾ ਬਦਹਜ਼ਮੀ, ਅੱਜ ਖਿਚੜੀ ਖਾ ਲਵੇ ਤੇ ਠੀਕ ਹੈ, ਉਹਦੇ ਨਾਲ ਪੇਟ ਹਲਕਾ ਹੋ ਜਾਂਦਾ ਹੈ।
ਕੋਈ ਗੱਲ ਨਹੀਂ, ਖਿਚੜੀ ਬਣਾ ਦਾਂਗੇ, ਖਿਚੜੀ ਬਣਾ ਦਾਂਗੇ।
ਤੇ ਕਿਸੇ ਡਾਕਟਰ ਦੇ ਨਾ ਖੜਨਾ, ਕਿਉਂਕਿ ਦਵਾਈ ਫਿਰ ਸਾਈਡ ਇਫੈਕਟ ਹੋ ਜਾਂਦਾ, ਡਬਲ ਦਵਾਈ
ਚਲੋ ਕੋਈ ਨਹੀਂ,
ਅੱਛਾ ਅੱਛਾ ਅੱਛਾ
ਖਾਓ ਨਾ, ਇੰਜੈਕਸ਼ਨ ਵੀ ਲੱਗਾ ਹੈ।
ਮੰਮਾ, ਨ- ਨਾ ਜਾ- ਨਹੀਂ ਜਾਂਦੀ ਮੈਂ ਕਿਤੇ ਹੋਰ ਮੰਮਾ, ਔਰ ਔਰ ਕੋਈ ਜਾਊਂਗੀ।
ਅੱਛਾ ਅੱਛਾ,
ਮੈਂ ਨਾ ਫੋਨ ਤੇ ਗੱਲ ਕਰਦੀ ਰਵੀ ਹੈ।
ਮੈਂ ਠੀਕ ਹਾਂ, ਤੇ ਤੁਸੀਂ ਖਾਣਾ ਖਾ ਕੇ ਜਾਓ।
ਨਹੀਂ ਪੁੱਤ, ਘਰ ਤੂੰ ਬਣਾ ਕੇ ਆਈ ਹੈ ਨਾ, ਮੈਂ ਉਹੀ ਖਾ ਲੂੰਗੀ।
ਮੰਮਾ, ਤੁਸੀਂ ਕੀ ਹੋਇਆ ਤੁਹਾਨੂੰ?
ਧਿਆਨ ਰੱਖੀ ਆਪਣਾ। ਅੱਛਾ
ਇਮੋਸ਼ਨਲ ਨਾ ਹੋ।
ਮੰਮਾ, ਹਜੇ ਥੋੜੀ ਚੱਲੀ ਅਮਰੀਕਾ ਮੈਂ, ਕੀ ਹੋਇਆ
ਚਲੋ ਭੈਣ ਜੀ।
ਚੰਗਾ।
ਤੁਹਾਨੂੰ?
ਤੇ ਇੱਥੇ ਹੀ ਆ, ਕਿਉਂ ਤੁਸੀਂ ਇੰਨਾ ਕਰਦੇ ਪਏ ਹੋ?
ਨਹੀਂ ਬਸ, ਨਹੀਂ ਨਹੀਂ ਇੱਥੇ ਨਹੀਂ, ਇਹ ਤੇਰੇ ਨਾਲ ਜਾਣਾ ਬੇਟਾ ਇਹਨੇ।
ਉਹ ਜੇ ਮੈਂ ਵੀ ਇੱਥੇ ਹੀ ਆ,
ਹਾਂ।
ਹਾਂ ਹਾਂ ਠੀਕ ਹੈ, ਚਲੋ ਫਿਰ ਮੈਂ ਚੱਲਾਂ।
ਇੱਥੇ ਜਾਵਾਂਗੇ ਅਸੀਂ।
ਚੱਲ ਤੂੰ ਬੈਠ, ਠੀਕ ਹੈ? ਭੈਣ ਜੀ ਮੈਨੂੰ ਆਪੇ ਬਾਹਰ ਤੱਕ ਕਰ ਆਉਂਦੇ ਨੇ।
ਚਲੋ।
ਚੰਗਾ ਬੇਟਾ,
ਮੈਂ ਛੱਡਣਾ।
ਚਲ ਆ ਜਾ, ਬੈਠੋ ਤੁਸੀਂ ਫਿਰ, ਸੰਭਾਲ ਲਓ ਅਮਾਨਤ।
ਚਲੋ, ਠੀਕ ਹੈ ਜੀ, ਠੀਕ ਹੈ।
ਮੇਰਾ ਫੋਨ ਰਹਿ ਗਿਆ ਭੈਣ ਜੀ।
ਹਾਂਜੀ, ਹਲੋ, ਹਾਂਜੀ।
ਚਲਾ ਜਾ ਬੇਟਾ।
ਪ੍ਰੀਤ, ਹਰਪ੍ਰੀਤ ਬੇਟਾ, ਕੀ ਗੱਲ ਹੈ ਬੇਟਾ, ਤੂੰ ਬੜੀ ਅਪਸੈਟ ਹੈ?
ਹਾਂਜੀ ਮੰਮਾ। ਕੁਛ ਨਹੀਂ ਮੰਮਾ।
ਹੈਂ?
ਹਾਂਜੀ, ਦੱਸੋ।
ਅੱਛਾ, ਚਾਬੀਆਂ ਲੈ ਲੈ ਮੇਰੇ ਤੋਂ ਤੇ ਇੰਜ ਕਰ, ਪੈਸੇ ਸੰਭਾਲ ਲੈ ਆਪਣੇ ਕੋਲ।
ਨਹੀਂ ਨਹੀਂ ਮੰਮਾ, ਮੈਂ ਕਿੱਥੇ ਸਾਂਭੂੰਗੀ, ਕੋਈ ਗੱਲ ਨਹੀਂ, ਤੁਸੀਂ ਰੱਖੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਆਪਣੇ ਕੋਲ ਸੰਭਾਲ ਲੈ।
ਮੰਮਾ, ਪਤਾ ਤੇ ਹੈਗਾ ਤੁਹਾਨੂੰ ਕਿਸ ਵਾਸਤੇ ਮੰਗਾਏ ਪੈਸੇ, ਤੁਸੀਂ ਰੱਖੋ ਇਹਨੂੰ, ਕੋਈ ਗੱਲ ਨਹੀਂ।
ਦੇਖ ਲੈ, ਜਿਵੇਂ ਤੇਰੀ ਮਰਜ਼ੀ
ਮੰਮਾ, ਰੱਖੋ ਪਲੀਜ਼।
ਹੈ। ਪਰ ਬੇਟਾ, ਤੂੰ ਨਾ ਇਹ ਗਲਤ ਕੀਤਾ, ਆਪਣੇ ਮਾਪਿਓ ਤੇ ਬੋਝ ਪਾ ਕੇ ਤੇ ਉਹਨਾਂ ਤੋਂ ਪੈਸੇ ਲੈ ਕੇ ਆਈ ਹੈ। ਮੈਂ ਤੈਨੂੰ ਪਹਿਲੇ ਵੀ ਮਨਾ ਕੀਤਾ ਸੀ ਨਾ।
ਕੁਛ ਨਹੀਂ ਹੁੰਦਾ ਮੰਮਾ, ਬਹੁਤ ਵਧੀਆ ਅਰੇਂਜ ਹੋ ਗਿਆ, ਕੋਈ ਔਖੇ ਨਹੀਂ ਹੋਏ ਹੋ। ਤੁਸੀਂ ਇਹਨੂੰ ਸਾਂਭੋ, ਠੀਕ ਹੈ? ਹੁਣ ਤੁਹਾਡੇ ਕੋਲ ਹੈ, ਤੁਹਾਡੀ ਅਮਾਨਤ ਹੈ, ਹੁਣ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ।
ਪਰ ਨਾ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਧੀਆਂ ਏਦਾਂ ਡਾਂਟਦੀਆਂ। ਮੇਰੀ ਧੀ ਨਹੀਂ ਨਾ।
ਹਾਂ, ਚਲੋ ਫਿਰ ਸਾਂਭੋ ਫਟਾਫਟ ਇਹਨੂੰ, ਚਲੋ।
ਜ਼ਰੂਰ।
ਹਾਂ, ਤੇ ਖਾਣਾ ਖਾਈਏ ਆਪਾਂ।
ਠੀਕ ਹੈ, ਠੀਕ ਹੈ।
ਮੰਮਾ ਤੇ ਖਾਣਾ ਹੀ ਨਹੀਂ ਖਾ ਕੇ ਗਏ।
ਚਲ ਆ, ਆਪਾਂ ਖਾਣੇ ਖਾਣਾ, ਠੀਕ ਹੈ ਨਾ?
ਆਨੀ ਮੰਮਾ, ਸਾਂਭੋ ਤੁਸੀਂ ਇਹਨੂੰ।
ਹਾਂਜੀ, ਠੀਕ ਹੈ।
ਮੰਮਾ ਇੱਕਦਮ ਮਾਯੂਸ ਜਿਹੇ ਕਿਉਂ ਹੋ ਗਏ ਸੀ? ਮੇਰੇ ਕੋ ਵੇਖਿਆ ਨਹੀਂ ਗਿਆ ਮੰਮਾ ਦਾ ਇਹ ਚਿਹਰਾ। ਨਾਲੇ ਮੇਰੇ ਕੋ ਕੁਝ ਗਲਤ ਤਾਂ ਨਹੀਂ ਹੋ ਗਿਆ? ਮੰਮਾ ਬੈਗ ਅਰਜਨ ਉਹਨਾਂ ਨੂੰ ਫੜਾ ਰਹੇ ਸੀ, ਅਰਜਨ ਫੜ ਨਹੀਂ ਸੀ ਰਹੇ। ਇਹ ਤੇ ਨਾਰਮਲ ਗੱਲ ਹੈ, ਤੇ ਮੈਂ ਫੜ ਕੇ ਅਰਜਨ ਨੂੰ ਦੇ ਦਿੱਤਾ। ਮੰਮਾ ਸਾਹਮਣੇ ਤੇ ਦਿੱਤਾ ਹੈ। ਸ਼ਾਇਦ ਮੈਂ ਜ਼ਿਆਦਾ ਸੋਚ ਰਹੀ ਹਾਂ ਜਾਂ ਮੰਮਾ ਹੀ ਜ਼ਿਆਦਾ ਸੋਚ ਰਹੇ ਨੇ। ਚਲੋ ਕੋਈ ਗੱਲ ਨਹੀਂ। ਹੁਣ ਸੋਹਣਿਆ, ਤੂੰ ਦੋ ਤਿੰਨ ਦਿਨ ਦੇ ਨਾਲ ਮਹਿਮਾਨ ਹੈਗਾ। ਮੰਮੀ ਬਹਾਨਾ ਲਾ ਗਏ ਨੇ, ਪਰਸੋਂ ਫੰਕਸ਼ਨ ਹੈ। ਦੇਖੋ ਹੁਣ ਤੇਰਾ ਕੀ ਬਣਦਾ। ਬਾਕੀ ਮੰਮਾ ਜੋ ਕਹਿ ਰਹੇ ਸੀ, ਮੈਂ ਤੇ ਪਹਿਲਾਂ ਗੱਲ ਹੀ ਨਹੀਂ ਸੀ ਸਮਝ ਰਹੀ, ਮੰਮਾ ਨੂੰ ਗਲਤ ਕਹਿ ਰਹੀ ਸੀ ਇੱਥੇ ਆਉਣ ਤੋਂ ਪਹਿਲਾਂ। ਅਰਜਨ ਦੇ ਮੂੰਹੋਂ ਮੰਮੀ ਨੇ ਕਢਵਾ ਹੀ ਲਿਆ ਸਾਰਾ ਕੁਝ। ਉਹਨੇ ਤੇ ਮੂੰਹ ਲਿਹਾਜੀ ਵੀ ਨਹੀਂ ਕਿਹਾ ਕਿ ਨਹੀਂ ਕੋਈ ਗੱਲ ਨਹੀਂ, ਜੇ ਖੁਸ਼ਖਬਰੀ ਆਏਗੀ ਵੀ ਤੇ ਫਿਰ ਕੀ ਹੋ ਗਿਆ, ਮੈਂ ਨਾਲ ਲੈ ਜਾਵਾਂਗਾ, ਉੱਥੇ ਟ੍ਰੀਟਮੈਂਟ ਕਰ ਲਾਂਗਾ, ਉੱਥੇ ਸੰਭਾਲ ਲਾਂਗੇ, ਉੱਥੇ ਮੇਡ ਰੱਖ ਲਾਂਗੇ। ਪਰ ਨਹੀਂ, ਉਹਨੇ ਤੇ ਇੱਕਦਮ ਮਨਾ ਹੀ ਕਰਤਾ ਹੈ ਕਿ ਇੱਥੇ ਰਹੇਗੀ ਦਾਦੀ, ਇੱਥੇ ਰਹੇਗੀ, ਇੱਕ ਦੂਜੇ ਨਾਲ ਤੁਸੀਂ ਇੱਥੇ ਸਾਂਭਿਓ। ਆਹ ਕੀ ਸੀ? ਮੈਂ ਨਹੀਂ ਇੱਥੇ ਰਹਿਣਾ, ਮੈਂ ਤੇ ਅਰਜਨ ਦੇ ਨਾਲ ਅਮਰੀਕਾ ਜਾਣਾ ਹੈ। ਮੇਰੀ ਮੰਮੀ ਨੇ ਇੰਨੇ ਔਖੇ ਹੋ ਕੇ ਪੈਸਿਆਂ ਦਾ ਅਰੇਂਜ ਕੀਤਾ। ਸੌਰੀ ਬੇਟਾ ਐਂਡ ਸੌਰੀ ਮੰਮਾ, ਮੈਂ ਤੁਹਾਨੂੰ ਗਲਤ ਸਮਝਦੀ ਰਹੀ। ਤੁਸੀਂ ਮੇਰੇ ਲਈ ਕੀ ਕੁਛ ਨਹੀਂ ਕਰਦੇ ਤੇ ਮੈਂ ਆਪਣੇ ਮਤਲਬ ਲਈ ਕੀ ਕਰਤਾ ਤੁਹਾਡੇ ਨਾਲ।
ਮੰਮਾ, ਤੁਸੀਂ ਨਾ ਬੜੀ ਖੇਚਲ ਕੀਤੀ ਅੱਜ।
ਹਾਂ ਬੇਟਾ। ਨਹੀਂ ਬੇਟਾ, ਖੇਚਲ ਕਾਹਦੀ ਹੈ? ਇਹ ਤਾਂ ਮਾਂ-ਬਾਪ ਦਾ ਪਿਆਰ ਹੁੰਦਾ ਵੈ। ਇਹਦੇ ਨਾਲ ਕਰਮਾਂ ਦੀ ਗੱਲ ਹੈ, ਜਿਹਦੇ ਹਿੱਸੇ ਜੋ ਪਿਆਰ ਹੈ ਉਹ ਉਹਨੂੰ ਮਿਲ ਹੀ ਜਾਣਾ ਵੈ। ਨਾਲ
ਚਲੋ, ਪਰ ਤੁਹਾਨੂੰ ਚਾਹੀਦਾ ਨਹੀਂਗਾ। ਅੱਛਾ, ਮੇਰੀ ਗੱਲ ਸੁਣੋ, ਮੌਸਮ ਥੋੜਾ ਸਹੀ ਨਹੀਂ ਲੱਗਦਾ ਪਿਆ ਮੈਨੂੰ, ਬਾਰਿਸ਼ ਦਾ ਮਾਹੌਲ ਆ, ਤੇ ਮੈਂ ਤੁਹਾਨੂੰ ਗੱਡੀ ਤੇ ਡਰਾਈਵਰ ਭੇਜਦਾ।
ਹਾਂ ਬੇਟਾ। ਨਾ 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 ਬੇਟਾ, ਤੁਸੀਂ ਹੁਣ ਹਰਪ੍ਰੀਤ ਕੋਲ ਬੈਠੋ।
ਮੈਂ ਡਰਾਈਵਰ ਨੂੰ ਆਵਾਜ਼ ਦਿੰਦਾ।
ਨਹੀਂ ਨਹੀਂ ਬੇਟਾ, ਇੰਨੇ ਦਿਨਾਂ ਬਾਅਦ ਉਹ ਘਰ ਆਈ, ਤੁਸੀਂ ਉਹਦੇ ਨਾਲ ਟਾਈਮ ਸਪੈਂਡ ਕਰੋ। ਮੈਂ ਤੁਹਾਡੇ ਮੋੜ ਤੋਂ ਨਿਕਲਣਾ, ਟੈਕਸੀ ਆਈ ਨਹੀਂ, ਮੈਂ ਓਲਾ ਕਰਵਾ ਲਈ ਸੀ, ਬੁੱਕ ਹੀ ਕਰਾ ਲਈ ਸੀ ਬੈਠੀ ਬੈਠੀ ਨੇ।
ਚਲੋ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਬੱਚਾ ਪੱਕਾ ਬਾਹਰ ਜਾਏਗਾ।
ਮੈਨੂੰ ਕੋਈ ਚਿੰਤਾ ਨਹੀਂ, ਬਸ ਆਹੀ ਮੈਨੂੰ ਸੁਣਨ ਨੂੰ ਚਾਹੀਦਾ ਸੀ।
ਤੁਸੀਂ ਇਸ ਤਰ੍ਹਾਂ ਨਾ ਕਰਿਓ, ਇਹ ਸਿਰ ਤੇ ਹੱਥ ਰੱਖਿਆ ਕਰੋ ਬਸ, ਠੀਕ ਹੈ ਨਾ?
ਹਮੇਸ਼ਾ ਬਸ ਤੁਸੀਂ ਖੁਸ਼ ਰਹੋ, ਬਸ ਬਾਹਰ ਚਲ ਜਾਓ।
ਹਾਂ,
ਮੇਰੇ ਮਨ ਦਾ ਨਾ ਜਿਹੜਾ ਬੋਝ ਹੈ ਨਾ, ਤੂੰ ਮੰਮੀ ਦਾ ਨੀ ਨਾ ਫਿਕਰ ਕਰੀ, ਮੰਮੀ ਤੇਰੀ ਦਾ ਮੈਂ ਧਿਆਨ ਰੱਖਾਂਗੀ ਚੰਗੀ ਤਰ੍ਹਾਂ, ਠੀਕ ਹੈ?
ਨਹੀਂ ਕੋਈ ਨਹੀਂ। ਹੁਣ ਦੇਖੋ, ਤੁਸੀਂ ਇੰਨੀਆਂ ਅਰਦਾਸਾਂ ਕਰਦੇ ਪਏ ਹੋ, ਮੈਂ ਵੀ ਜ਼ੋਰ ਲਗਾ ਰਿਹਾ ਵਾਂ, ਤੇ ਚਲੋ ਜਿਹੜੀ ਕਮੀ ਸੀ ਉਹ ਵੀ ਪੂਰੀ ਹੋ ਹੀ ਗਈ ਆ। ਤੇ ਹੁਣ ਆਪਾਂ ਜਾਵਾਂਗੇ ਜਾਵਾਂਗੇ, ਚਿੰਤਾ ਨਾ ਕਰੋ।
ਬਸ ਬਸ ਜਾਣਾ ਨਾ? ਚਲੋ ਠੀਕ ਹੈ।
ਠੀਕ ਹੈ ਜੀ।
ਚਲੋ ਜਾਓ ਤੁਸੀਂ, ਮੇਰੇ ਸਾਹਮਣੇ ਜਾਓ, ਹਰਪ੍ਰੀਤ ਕੋ ਮੈਂ ਚਲ ਜਾਂਗੀ, ਠੀਕ ਹੈ?
ਚਲੋ ਠੀਕ ਹੈ, ਚੰਗਾ।
ਚਲੋ ਖੁਸ਼ ਰਹੋ, ਜਿੰਦੇ ਰਹੋ।
ਓਕੇ, ਧਿਆਨ ਨਾਲ ਜਾਣਾ ਤੇ ਜਾ ਕੇ ਫੋਨ ਕਰ ਦੇਣਾ, ਠੀਕ ਹੈ।
ਸ਼ੁਕਰ ਆ ਮਹਾਰਾਜ ਦਾ। ਮਨ 'ਚ ਬਸ ਇੱਕ ਵਹਿਮ ਜਿਹਾ ਸੀ ਕਿ ਪਤਾ ਨਹੀਂ ਇਹਨਾਂ ਦੇ ਹੱਥਾਂ 'ਚ ਪੈਸੇ ਨਹੀਂ ਦਊਂਗੀ ਤੇ ਕੱਲ ਨੂੰ ਕਿਤੇ ਮੁਕਰ ਨਾ ਜਾਣ ਕਿ ਸਾਨੂੰ ਕਿਹੜੇ ਤੂੰ ਪੈਸੇ ਦਿੱਤੇ ਦਿੱਤੇ ਆਪਣੀ ਧੀ ਨੂੰ। ਪਰ ਹਰਪ੍ਰੀਤ ਨੇ ਹੱਥੋਂ ਖਿੱਚ ਕੇ ਜਿਹੜੇ ਫੜਾਤੇ ਨਾ, ਇਹ ਵੀ ਗੱਲ ਫੜਨ ਚ ਆ ਜਾਂਦੀ। ਪਰ ਨਹੀਂ, ਹਗੇ ਤੇ ਸਾਹਮਣੇ ਹੀ ਸੀ ਨਾ। ਬਸ ਇਹ ਹੁਣ ਬਾਹਰ ਚਲੇ ਜਾਣ, ਸਾਰੀਆਂ ਟੈਨਸ਼ਨਾਂ ਮੇਰੀਆਂ ਖਤਮ ਹੋ ਜਾਣੀਆਂ। ਮੈਂ ਡਾਕਟਰ ਨਾਲ ਅਪਾਇੰਟਮੈਂਟ ਲਵਾਂ ਤੇ ਪਰਸੋਂ ਇਹਦਾ ਕੰਮ ਕਲੀਅਰ ਕਰੋ।
ਹਾਂਜੀ ਮੰਮਾ। ਮੰਮਾ, ਹੁਣ ਮੈਂ ਕੀ ਕਰਾਂ? ਨਹੀਂ ਆਉਣ ਦਿੱਤਾ, ਹੁਣ ਜ਼ਬਰਦਸਤੀ ਥੋੜੀ ਮੈਂ ਆ ਜਾਣਾ ਸੀ। ਕੋਈ ਨਹੀਂ ਮੰਮਾ, ਇੱਕ ਦੋ ਦਿਨਾਂ ਗੱਲ ਤੇ ਸੁਣੋ। ਮੈਂ ਕੋਈ ਨਹੀਂ ਕੁਛ ਬਹਾਨਾ ਲਗਾ ਕੇ ਨਾ ਮੈਂ ਮੈਂ ਆਉਂਦੀ ਹਾਂ ਤੁਹਾਡੇ ਵੱਲ ਰਹਿਣ, ਫਿਰ ਜਿੱਦਾਂ ਕਹੋਗੇ ਉੱਦਾਂ ਕਰ ਲਾਂਗੇ। ਹਾਂ, ਮੈਂ ਚਲੀ ਜਾਊਂਗੀ ਡਾਕਟਰ ਕੋਲ ਤੁਹਾਡੇ ਨਾਲ। ਕੋਈ ਨਹੀਂ ਮੰਮਾ, ਨਾ ਟੈਨਸ਼ਨ ਲਓ ਤੁਸੀਂ, ਜਿੱਦਾਂ ਕਹੋਗੇ ਬਸ ਉੱਦਾਂ ਹੀ ਕਰਾਂਗੀ। ਹਾਂਜੀ ਹਾਂਜੀ, ਯਾਦ ਹੈ ਮੈਨੂੰ ਕੀ ਕਿਹਾ ਸੀ ਅਰਜਨ ਨੇ ਉੱਦਣ। ਠੀਕ ਆ ਮੰਮਾ, ਹਾਂਜੀ, ਧਿਆਨ ਹੈ। ਨਹੀਂ, ਉਸ ਤੋਂ ਬਾਅਦ ਨਹੀਂ ਆਈ ਮੰਮਾ ਵੋਮਟ। ਕੋਈ ਨਹੀਂ ਮੰਮਾ, ਤੁਸੀਂ ਵੀ ਆਪਣਾ ਧਿਆਨ ਰੱਖੋ, ਨਾ ਇੱਦਾਂ ਕਰੋ। ਹਾਂਜੀ, ਕੋਈ ਨਹੀਂ ਮੰਮਾ, ਮੈਂ ਕੁਛ ਬਣਾ ਕੇ ਨਾ ਬਹਾਨਾ ਆਉਂਦੀ। ਹਾਂਜੀ ਮੰਮਾ, ਹਾਂਜੀ ਹਾਂਜੀ, ਚਾਹ ਪੀ ਰਹੀ ਸੀ। ਠੀਕ ਹੈ, ਓਕੇ, ਹਾਂਜੀ ਹਾਂਜੀ, ਕਰਦੀ। ਆਜੋ ਮੰਮਾ।
ਹਾਂ, ਅੱਛਾ, ਮੰਮਾ ਨਾਲ ਗੱਲ ਕਰ ਰਹੇ ਸੀ?
ਹਾਂਜੀ, ਵੈਸੇ ਫੋਨ ਆਇਆ ਸੀ, ਕਹਿੰਦੇ ਕੀ ਕਰਦੀ ਪਈ ਹੈ।
ਅੱਛਾ ਅੱਛਾ, ਕਿਵੇਂ ਬੇਟਾ, ਤੇਰੀ ਤਬੀਅਤ ਠੀਕ ਹੈ ਹੁਣ?
ਮੰਮਾ ਹਾਂਜੀ, ਠੀਕ ਹਾਂ।
ਹੈ ਦੇਖ ਕਿੰਨੀ ਮਾੜੀ ਹਾਲਤ ਸੀ ਤੇਰੀ, ਹੈ।
ਹਾਂਜੀ ਹਾਂ।
ਪਰ ਮੈਨੂੰ ਨਾ ਤੇਰੀ ਮੰਮੀ ਦੀ ਨਹੀਂ ਸਮਝ ਆਉਂਦੀ। ਆ ਤਿੰਨ ਦਿਨ ਪਹਿਲਾਂ ਜਦੋਂ ਕਹਿੰਦੇ ਸੀਗੇ ਕਿ ਬਰਥਡੇ ਹੈ, ਹੈ ਇੰਨਾ ਫੋਨ ਕੀਤਾ, ਇੰਨਾ ਫੋਨ ਕੀਤਾ, ਫੋਨ ਕਰ ਕਰਕੇ ਦੁਖੀ ਕਰਤਾ ਕਿ ਹਾਂ ਵੀ ਹਰਪ੍ਰੀਤ ਨੂੰ ਭੇਜ ਦਿਓ, ਨਹੀਂ ਤੇ ਮੈਂ ਆ ਜਾਨੀ ਲੈਣ। ਆ ਕੋਈ ਤਰੀਕਾ ਹੋਇਆ? ਸੌਰੀ ਬੇਟਾ, ਤੁਹਾਡੇ ਮੰਮਾ ਨੂੰ ਫੀਲ ਜ਼ਰੂਰ ਹੋਇਆ ਹੋਏਗਾ ਕਿ ਮੈਂ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਬੋਲੀ ਆ। ਮੈਂ ਉਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਵੀ ਤੁਸੀਂ ਨਾ ਆਣਾ ਲੈਣ। ਮੈਂ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਤੂੰ ਚੱਕਰ ਖਾ ਕੇ ਡਿੱਗ ਗਈ ਸੀਗੀ।